ਕੁਵਾਰੇ ਮੁੰਡੇ ਅਤੇ ਕੁੜੀਓ, ਜੇਕਰ ਤੁਸੀਂ ਵੀ ਆਨਲਾਈਨ ਰਿਸ਼ਤੇ ਦੀ ਭਾਲ ਕਰ ਰਹੇ ਹੋ, ਆਪਣੇ ਵਾਸਤੇ ਮੁੰਡਾ ਜਾਂ ਫਿਰ ਕੁੜੀ ਲੱਭ ਰਹੇ ਹੋ, ਤਾਂ ਫਿਰ ਆਹ ਖਬਰ ਨੂੰ ਇਕੱਲੇ ਬੈਠ ਕੇ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖ ਲਓ ਆਨਲਾਈਨ ਵਿਆਹ ਕਰਵਾਉਣ ਦਾ ਇਹਨਾਂ ਨੂੰ ਕੀ ਨਤੀਜਾ ਨਿਕਲਿਆ ਕਿ ਅੱਜ ਸੜਕਾਂ ਤੇ ਬੈਠ ਕੇ ਇਹਨਾਂ ਨੂੰ ਮੱਥੇ ਤੇ ਹੱਥ ਮਾਰ-ਮਾਰ ਕੇ ਰੋਣਾ ਪੈ ਰਿਹਾ। ਅੱਕੇ ਹੋਏ ਪਤੀ ਨੇ ਘਰ ਨੂੰ ਜਿੰਦਾ ਹੀ ਲਾ ਦਿੱਤਾ ਹੈ। ਤਾਂ ਫਿਰ ਘਰ ਦੇ ਬਾਹਰ ਪਤਨੀ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਹੈ, ਤਾਂ ਲੋਕਾਂ ਨੇ ਵੀ ਫਿਰ ਖੜ ਕੇ ਖੂਬ ਤਮਾਸ਼ਾ ਦੇਖਿਆ। ਆਓ ਦੇਖਦੇ ਹਾਂ।
ये सच्ची है, ये सच्ची है, नहीं ये सच्ची है, सच्ची है ये सच्ची रिपोर्ट है तुम्हारी, तुम्हारी सच्ची रिपोर्ट है ये।
सब पता लगेगा किसने क्या धक्का दिया, क्या नहीं दिया। मैं तेरे साथ नहीं रह सकता भाई, मैं नहीं रह सकता तेरे साथ। हाँ, मेरे हाथ जुड़ गए, अपने हाथ जुड़ गए, अब हम नहीं रह सकते भाई।
नहीं, तुम्हारी सच्ची रिपोर्ट है।
मेरे को जहर देने की कोशिश करी, मेरे पास वीडियो है,
मेरे को जहर दिया लोगों ने, मेरे को, मुझे क्या
मेरे पास पूरे प्रूफ है।
तभी तो तुम्हारे
9 महीने से रोटी नहीं खा रहा, 9 महीने हो गए रोटी नहीं खाया, बाहर से रोटी खा रहा हूँ ढाबों से।
मरा क्यों नहीं फिर? हाँ, जहर दिया तो मरा क्यों नहीं?
इतनी बात करती है, कह रही मेरे अंदर भूत है, मैं नहीं बनाऊंगी रोटी।
नहीं, अगर जहर दिया तो मरा क्यों नहीं? मरा क्यों नहीं जहर दिया तो?
कोई बात नहीं, शुक्र है पिया नहीं, शुक्र है पिया नहीं।
क्यों नहीं मरा? क्यों नहीं मरा? कैमरे चेक करा कर दिया।
सब कुछ है, सब कुछ है मेरे पास, कोई बात नहीं, बताऊंगा आपको।
ਮਾਮਲਾ ਲੁਧਿਆਣਾ ਦੇ ਨੂਰਵਾਲਾ ਰੋਡ ਤੇ ਰਹਿੰਦੇ ਅੰਕਿਤ ਨਾਮ ਦੇ ਨੌਜਵਾਨ ਦੇ ਨਾਲ ਜੁੜਿਆ ਹੋਇਆ। ਉਸਨੇ 1.5 ਸਾਲ ਪਹਿਲਾਂ ਆਨਲਾਈਨ ਦੇ ਜ਼ਰੀਏ ਇੱਕ ਲੜਕੀ ਪਸੰਦ ਕਰਕੇ ਵਿਆਹ ਕਰਵਾਇਆ। ਤਾਂ ਵਿਆਹ ਕਰਵਾ ਕੇ ਨੌਜਵਾਨ ਨੇ ਰੋ ਰੋ ਕੇ ਦੱਸਿਆ ਕਿ ਉਸ ਨੂੰ ਆਨਲਾਈਨ ਵਿਆਹ ਕਰਵਾਉਣਾ ਮਹਿੰਗਾ ਪੈ ਗਿਆ ਅਤੇ ਉਸਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਸ ਦੀ ਘਰਵਾਲੀ ਉਸ ਨੂੰ ਰੋਟੀ ਨਹੀਂ ਦਿੰਦੀ, ਉਸ ਨੂੰ ਤੰਗ ਪਰੇਸ਼ਾਨ ਕਰਦੀ ਹੈ ਤੇ ਅਫੇਅਰ ਚੱਲਣ ਦੇ ਵੀ ਇਲਜ਼ਾਮ ਲਗਾਏ। ਆਓ ਸੁਣਦੇ ਹਾਂ।
ਹੋਈਆਂ ਸਰ, ਮੇਰਾ ਨਾ ਵਿਆਹ ਜਿਹੜਾ ਵਾ shaadi.com ਤੇ ਆਪਣੀ ਪ੍ਰੋਫਾਈਲ ਪਾਈ ਸੀ, ਉੱਥੋਂ ਦੀ ਇਹਨਾਂ ਦੇ ਘਰ ਦੇ ਰਿਸ਼ਤਾ ਦੇਖਣ ਆਏ ਸੀਗੇ।
ਆਨਲਾਈਨ ਆਇਆ ਸੀ।
ਉਸ ਤੋਂ ਬਾਅਦ ਸਾਡਾ ਵਿਆਹ ਹੋਇਆ, ਠੀਕ ਹੈ। ਇਹਦੇ ਘਰ ਦੇ ਦੇਖ ਕੇ ਗਏ, ਅਸੀਂ ਉਹਨਾਂ ਨੂੰ ਦੱਸਿਆ ਵੀ ਮੁੰਡਾ ਕੱਲਾ ਕੱਲਾ ਹੈਗਾ, ਮਾਂ ਬਾਪ ਹੈ ਨਹੀਂ ਗੇ, ਕਿ ਬੇਟਾ ਜੋ ਵੀ ਹੈਗਾ ਤੂੰ ਆਪਣੇ ਆਪ ਸਾਰਾ ਕੁਝ ਸਵਾਰਨਾ ਕਰਦਾ, ਵੀ ਮੁੰਡਾ ਕੱਲਾ ਕੱਲਾ। ਤੇ ਸਾਰੇ ਰਾਜੀ ਖੁਸ਼ੀ ਨਾਲ ਵਿਆਹ ਹੋਇਆ। ਦਿੱਲੀ ਅਸੀਂ 20 ਬੰਦੇ ਲੈ ਕੇ ਗਏ, ਸਾਡਾ ਵਿਆਹ ਹੋਇਆ, ਮੇਰਾ ਵਿਆਹ ਹੋਇਆ। ਉਸ ਤੋਂ ਬਾਅਦ ਕੀ ਹੋਇਆ ਜੀ, ਵਿਆਹ ਤੋਂ ਫਰਵਰੀ ਦੇ ਵਿੱਚ ਅਗਲੇ ਸਾਲ ਦੇ 2023 ਦੇ ਵਿੱਚ ਇਹ ਕੁੜੀ ਪ੍ਰੈਗਨੈਂਟ ਹੋਈ। ਪ੍ਰੈਗਨੈਂਟ ਹੋਣ ਤੋਂ ਬਾਅਦ ਸਾਡੇ ਘਰ ਮੈਨੂੰ ਬਹੁਤ ਖੁਸ਼ੀ ਹੋਈ ਵੀ ਚੱਲ ਵੀ ਘਰ 'ਚ ਕੋਈ ਨਹੀਂ ਹੈਗਾ ਸਰ, ਕੱਲ੍ਹ ਖੇਲਣ ਵਾਲਾ ਕੋਈ ਬੱਚਾ ਆ ਜਾਊਗਾ, ਠੀਕ ਹੈ। ਪ੍ਰੈਗਨੈਂਟ ਹੋਈ, ਉਸ ਤੋਂ ਬਾਅਦ ਕੀ ਹੋਇਆ ਜੀ, ਇਹਨੇ ਕੀ ਕੀਤਾ, ਆਪਣੀ ਮਾਂ ਦੇ ਨਾਲ ਪ੍ਰੋਗਰਾਮ ਫਿੱਟ ਕੀਤਾ ਕਿ ਮੈਂ ਮਾਰਚ ਮਹੀਨੇ ਦੇ ਵਿੱਚ ਤੇਰੇ ਕੋਲ ਆ ਰਹੀ ਹੈਗੀ ਹਾਂ, ਠੀਕ ਹੈ। ਮਾਰਚ ਮਹੀਨੇ ਦੇ ਵਿੱਚ ਮੈਨੂੰ ਕਹਿੰਦੀ ਵੀ ਮੇਰੀ ਮਾਂ ਜਿਹੜੀ ਹੈਗੀ ਹੈ ਵੀ ਮੇਰੀ ਟੇਕ ਕੇਅਰ ਕਰ ਲੂਗੀ, ਵੀ ਇੱਥੇ ਘਰੇ ਕੋਈ ਨਹੀਂ ਹੈਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਮਨਾ ਕਰਦਾ ਰਿਹਾ ਪਰ ਫਿਰ ਵੀ ਛੱਡ ਆਇਆ। ਛੱਡ ਗਿਆ, ਉੱਥੇ ਜਾ ਕੇ ਮੈਨੂੰ ਅਬੋਰਸ਼ਨ ਦੀਆਂ ਇਹਨੇ ਧਮਕੀਆਂ ਦਿੱਤੀਆਂ ਕਿ ਮੈਂ ਅਬੋਰਸ਼ਨ ਕਰਾਉਣੀ, ਅਬੋਰਸ਼ਨ ਕਰਾਉਣੀ। ਉਹਦੀਆਂ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ, ਠੀਕ ਹੈ ਜੀ। ਅਸੀਂ ਉਹਨੂੰ ਮਨਾ ਕਰਦੇ ਰਹੇ ਵੀ ਅਬੋਰਸ਼ਨ ਨਾ ਕਰਾ, ਠੀਕ ਹੈ। ਉਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਇਹਦੇ ਘਰਦਿਆਂ ਦਾ ਫੋਨ ਆਇਆ ਵੀ ਕੁੜੀ ਨੂੰ ਲੈ ਜਾ।
ਮੈਂ ਸ਼ਤਾਬਦੀ ਦੀ ਟਿਕਟਾਂ ਬੁੱਕ ਕਰਾ ਕੇ ਇਹਦੀ ਲੈਣ ਗਿਆ ਇਹਨੂੰ, ਠੀਕ ਹੈ। ਇਹਨਾਂ ਨੇ ਕੀ ਕੀਤਾ, ਜਦੋਂ ਅਸੀਂ ਲੈਣ ਗਏ, ਮੈਂ ਸੀਗਾ, ਮੇਰੇ ਜੀਜਾ ਜੀ ਸੀ, ਮੇਰੀ ਛੋਟੀ ਭੈਣ ਸੀ, ਇਹਨਾਂ ਨੇ ਕੀ ਕੀਤਾ, ਘਰੇ ਵਾੜ ਕੇ ਸਾਨੂੰ ਕੁੱਟਿਆ, ਬਦਮਾਸ਼ੀ ਕੀਤੀ ਪੂਰੀ ਤਸੱਲੀ ਨਾਲ ਦਿੱਲੀ ਦੇ ਵਿੱਚ, ਠੀਕ ਹੈ ਜੀ।
ਦਿੱਲੀ 'ਚ।
ਬਦਮਾਸ਼ੀ ਕਰਕੇ ਉੱਥੇ ਵੀ ਇਹਦੀ ਮਾਂ, ਇਹਨੂੰ ਰੋਣ ਦੀ ਆਦਤ ਹੈ, ਹੁਣ ਇੱਥੇ ਫੇਰ ਰੋਣ ਲੱਗ ਗਈ, ਉੱਥੇ ਵੀ ਇਦਾਂ ਹੀ ਇਹਨੇ ਕੀਤਾ। ਦੋਨੇ ਮਾਵਾਂ ਧੀਆਂ ਰੋਣ ਲੱਗ ਗਈਆਂ। ਰੋਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਪੁਲਿਸ ਬੁਲਾਈ ਥਾਣੇ 'ਚ, ਕਹਿੰਦੇ ਜੀ ਇਹ ਸਾਨੂੰ ਕੁੱਟਣ ਆਏ ਆ। ਸਰ ਜਬਕਿ ਅੰਦਰ ਇਹਦੇ ਘਰ 'ਚ ਤਾਂ ਬਾਪ ਵੀ ਸੀ, ਭਰਾ ਵੀ ਸੀ, ਨਾਲ ਦੋ ਇਹਨਾਂ ਨੇ ਮੁਸਟੰਡੇ ਬੁਲਾਏ ਹੋਏ ਸੀਗੇ, ਠੀਕ ਹੈ। ਇੱਕ ਮੇਰੀ ਸਿਸਟਰ ਸੀ ਤੇ ਮੇਰੇ ਜੀਜਾ ਜੀ ਸੀਗੇ, ਕੋਈ ਵੀ ਨਹੀਂ ਸੀਗਾ ਸਾਡੇ ਤੋਂ। ਥਾਣੇ 'ਚ ਗਏ ਅਸੀਂ, ਉਹਨਾਂ ਨੂੰ ਆਪਣੀ ਗੱਲ ਰੱਖੀ। ਮੈਂ ਕਿਹਾ ਦੇਖੋ ਸਰ ਵੀ ਮੈਂ ਤਾਂ ਇਹਨੂੰ ਲੈਣ ਆਇਆ ਕਿ ਇਹ ਜਾਣ ਹੀ ਨਹੀਂ ਦਿੰਦੇ। ਉਹਨਾਂ ਨੇ ਵੀ ਇਹਨੂੰ ਸਮਝਾਇਆ, ਕਹਿੰਦੇ ਤੂੰ ਆਪਣੀ ਧੀ ਨੂੰ ਭੇਜੋ ਵੀ ਤੁਸੀਂ। ਇਹਨੇ ਕੀ ਕੀਤਾ, ਉੱਥੇ ਥਾਣੇ 'ਚ ਝੂਠੀ ਰਿਪੋਰਟ ਲਿਖਾਤੀ ਮੇਰੇ ਬਾਰੇ ਕਿ ਮੇਰੇ ਤੋਂ ਦਾਜ ਮੰਗਦੇ, ਮੇਰੇ ਤੋਂ ਦਹੇਜ ਮੰਗਦੇ। ਸਰ ਮੈਂ ਕੱਲਾ ਕੱਲਾ, ਮੈਂ ਦਹੇਜ ਦਾ ਕੀ ਕਰਾਂਗਾ, ਮੇਰੇ ਕੋਲ ਤਾਂ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਮੇਰੇ ਮਾਪੇ ਨੇ ਸਾਰਾ ਕੁਝ ਮੈਨੂੰ ਦਿੱਤਾ ਹੋਇਆ।
ਇਹ ਤਾਂ ਕਹਿੰਦੇ ਸਾਨੂੰ ਘਰੋਂ ਕੱਢਤਾ, ਪੈਸੇ ਡਿਮਾਂਡ ਕਰਦਾ ਮੁੰਡਾ।
ਉਸ ਤੋਂ ਬਾਅਦ ਸਰ ਇਹ ਇਹਨਾਂ ਨੇ ਕਹਿਣਾ ਹੀ ਕਹਿਣਾ।
ਦੂਜੇ ਪਾਸੇ ਜਦੋਂ ਇਸ ਸੰਬੰਧੀ ਪੀੜਤ ਲੜਕੀ ਦਾਮਣੀ ਦੇ ਨਾਲ ਗੱਲ ਕੀਤੀ ਤਾਂ ਉਸਨੇ ਆਪਣੇ ਪਤੀ ਦੇ ਉੱਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ।
चाहे एक एक दिन एक एक पल बहुत तड़पी हूँ।
घर से बाहर निकाल दिया आपको?
मुझे घर से हर बार बाहर निकालता है, लेकिन मैं कभी नहीं कहती किसी को। इस बार तो उन्होंने हद कर दी है। मैं कमाई के बेच के मैं वापस आई हूँ, लोग लगे गायब। अब मेरे पास कोई चारा नहीं। 4 दिन से सड़क पे सो रही हूँ मैं। 4 दिन से मेरे पास इन्हीं कपड़ों में सो रही हूँ, ना खाना ना पीना, कुछ नहीं है मेरे पास। जो प्रूफ थे सारे पे तोड़ दिए मेरे फोन इन्होंने।
प्रशासन से क्या मांग करते
मुझे इंसाफ चाहिए। इन जैसे लड़कों के लिए तो शादी करना बहुत आसान है। आज मेरे साथ, कल किसी और लड़की की जिंदगी खराब होगी। मैं नहीं चाहती किसी और की जिंदगी खराब हो।
क्या मारपीट भी करते थे आपको?
हाँ जी, मेरे साथ मारपीट हुई, मेरा मेडिकल हुआ है।
क्या मारपीट क्यों करते, किस चीज की?
मुझसे कहते हैं मुझे फ्रिज चाहिए, कभी कहते हैं मुझे अलमारी चाहिए, कभी कुछ। मैंने अभी अभी इनको अंदर अलमारी दिलाई है, बहुत कुछ दिलाया मैंने अंदर इनको अभी।
ਮਾਂ ਪਿਓ ਕੰਗਲੇ ਨੇ, ਕੁਛ ਨਹੀਂ ਦਿੰਦੇ। आपके घर वाले का ये भी आरोप है कि आपने बच्चा करा दिया है।
नहीं सर, मेरे पास पूरा उनकी रिपोर्ट है कि मैं जब इनकी बहन मेरे घर आई है, इन्होंने धक्का मारा, मेरा मिसकैरेज हुआ, मेरा ब्लीडिंग हो गई। डॉक्टर के पास सबूत है, डॉक्टर के पास सबूत है और मेरा केस वापस लेके मेरे साथ धोखाधड़ी कर रहे हैं लोग।
वो केस खत्म हो गया ना, वो केस खत्म हो गया सारा।
ਮੌਕੇ ਤੇ ਪਹੁੰਚੀ ਪੀਸੀਆਰ ਪੁਲਿਸ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਪਤੀ ਪਤਨੀ ਦਾ ਝਗੜਾ ਹੋ ਗਿਆ, ਬਾਕੀ ਅਸੀਂ ਜਾਂਚ ਕਰ ਰਹੇ ਹਾਂ।
ਸਾਨੂੰ ਇਤਲਾਹ ਤਾਂ ਥਾਣੋਂ ਮਿਲੀ ਵੀ ਇਦਾਂ ਕਰਕੇ ਦਿੱਲੀ ਤੋਂ ਆਇਆ ਵੀ ਉਹਨੂੰ ਲੇਡੀ ਨੂੰ ਅੰਦਰ ਨਹੀਂ ਵੜਨ ਦਿੰਦੇ।
ਕੋਈ ਨਹੀਂ ਸਿਮ ਹੈ
ਇਹੀ ਗੱਲ ਹੋਈ। ਅਸੀਂ ਤਾਂ ਆ ਕੇ ਦੇਖਿਆ ਮੌਕੇ ਜਦੋਂ ਵੀ ਆਪਾਂ ਇਹਨੂੰ ਥਾਣੇ ਲੈ ਕੇ ਜਾ ਕੇ ਥਾਣੇ ਆਪੇ ਕਰਨੀ ਡਿਊਟੀ ਅਫਸਰ ਜਿਹੜੀ ਗੱਲ ਉਹਦੇ ਹਵਾਲੇ ਕਰ ਦੇਣੀ ਬੰਦੇ।
सारे फोन तोड़े
ਕੀ ਹਸਬੰਡ ਵਾਈਫ ਦਾ ਰੌਲਾ ਹੈ ਜੀ?
ਹਸਬੈਂਡ ਵਾਈਫ ਦਾ ਰੌਲਾ ਜੀ। ਹਾਂਜੀ,
ਕੀ ਇਹ ਰੋਡ ਦੇ ਉੱਤੇ ਕਰ ਰਹੇ ਨੇ, ਰੋਲਾ ਪਾ ਰਹੇ ਨੇ ਇੱਕ ਦੂਜੇ ਨੂੰ, ਤੇ ਲੜਕੀ ਦਿੱਲੀ ਤੋਂ ਆਈ ਹੈ, ਕਹਿੰਦੇ ਮੇਰੇ ਘਰ ਦੇ ਸੰਗਲ ਲਾਤੇ, ਮੈਨੂੰ ਅੰਦਰ ਨਹੀਂ ਵੜਨ ਦੇ ਰਹੇ।
ਸਾਰਾ ਸਮਾਨ।
ਇਹਦੇ ਬਾਰੇ ਹੁਣ ਪਤਾ ਨਹੀਂ, ਇਹ ਦੱਸਣਗੇ ਆਪਾਂ ਡਿਊਟੀ ਅਫਸਰ ਦੱਸੂਗਾ। ਉੱਥੇ ਦਿੱਲੀ ਤੋਂ ਆ ਕੇ ਕਹਿੰਦੇ ਸਾਨੂੰ ਤਾਂ ਕਹਿੰਦੇ ਬਾਹਰ ਨਹੀਂ ਦਿੰਦੇ ਅੰਦਰ।
ਕਿਹੜੇ
ਇਹ ਸਰ ਇੱਕ ਦੂਜੇ ਰੋਕ ਵੀ ਰਹੇ ਨੇ, ਉਹ ਕਹਿੰਦਾ ਮੈਨੂੰ ਜ਼ਹਿਰ ਦਿੰਦੀ ਕੁਛ
किसान।
ਖੁਦ ਵੀ ਨੰਗੇ ਪੈਰ।
ਕੀਤੀ, ਉਹ ਕਹਿੰਦੀ ਮੈਨੂੰ ਜ਼ਹਿਰ ਦਿੰਦੀ ਕੁਛ ਕੀਤੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਇਹਨਾਂ ਦੀ।
ਤੇ ਕੀ ਉਹਨੇ ਕੁੜੀ ਨੂੰ ਵਾੜਿਆ ਜਾਊਗਾ ਘਰੇ?
ਹਾਂ, ਬਾੜੇ ਚ ਬਸ ਉੱਥੇ ਬਾਸੀ ਥਾਣੇ ਦਾ ਮਾਮਲਾ, ਇਹ ਬਾਸੀ ਦਾ ਜੀ, ਇਹ ਐਸੇ ਮੁਲਕ ਦਾ ਜੀ।
ਕਿਹੜੇ ਥਾਣੇ ਦਾ ਮਾਮਲਾ, ਕਿਹੜੀ ਜਗ੍ਹਾ, ਇਹ ਕਿਹੜਾ ਏਰੀਆ, ਕੀ ਨਾਮ ਹੈ ਤੁਹਾਡਾ ਜੀ?
ਖੈਰ ਦੇਖਿਆ ਜਾਵੇ ਤਾਂ ਇਹਨਾਂ ਦੋਨਾਂ ਨੇ ਤਾਂ ਆਨਲਾਈਨ ਰਿਸ਼ਤਾ ਇਸ ਕਰਕੇ ਕਰਵਾਇਆ ਸੀ ਤਾਂ ਕਿ ਹੱਸ ਕੇ ਜ਼ਿੰਦਗੀ ਬਿਤਾਉਣਗੇ, ਪਰ ਜਿਸ ਤਰੀਕੇ ਦੇ ਨਾਲ ਸੜਕ ਤੇ ਇਹਨਾਂ ਦਾ ਜਲੂਸ ਨਿਕਲ ਰਿਹਾ, ਉਸ ਤੋਂ ਤਾਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਤਾਂ 2 ਦਿਨ ਵੀ ਇਕੱਠੇ ਰਹਿਣਾ ਪਸੰਦ ਨਹੀਂ ਕਰਦੇ ਹੋਣਗੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।